ਸੰਗਤ ਜੀ, ਆ ਜਾਓ ਕਰਾਂ, ਕਰ ਲਓ ਹਜੂਰ ਸਾਹਿਬ ਦੇ ਦਰਸ਼ਨ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲਾਈਵ ਦੇਖਣ ਆਏ, ਆ ਜਾਓ। ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ, ਅਬਚਲ ਨਗਰ ਨੰਦੇੜ, ਕਰ ਲਓ ਦਰਸ਼ਨ ਦੀਦਾਰੇ। ਦਰਖਤ ਬਹੁਤ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਬਹੁਤ ਦਰਖਤ ਲੱਗੇ ਹੋਏ ਆ, ਹਰਿਆਵਲ ਬਹੁਤ ਹੈ, ਖੁੱਲਾ ਡੁੱਲਾ ਬਹੁਤ ਹੈ ਗਰਾਊਂਡ ਜਿੱਥੇ ਸੰਗਤ ਬੈਠਦੀ ਆ, ਬਹੁਤ ਖੁੱਲਾ ਡੁੱਲਾ ਗਰਾਊਂਡ ਆ। ਆਜੋ ਵੀ ਆਜੋ, ਲਾਈਵ 'ਚ ਜੁੜ ਜਾਓ, ਫਟਾਫਟ ਜੁੜ ਜਾਓ। ਵਾਹਿਗੁਰੂ ਲਿਖ ਕੇ ਕਰ ਲਓ ਜੀਵਨ ਸਫਲਾ। ਵਾਹਿਗੁਰੂ ਲਿਖੋ ਜੀ, ਵਾਹਿਗੁਰੂ ਜੀ ਲਿਖੋ ਜੀ। ਆਜੋ ਲਾਈਵ 'ਚ, ਆਜੋ, ਆਜੋ ਲਾਈਵ 'ਚ, ਆਜੋ ਲਾਈਵ 'ਚ, ਲਾਈਵ 'ਚ ਕਰ ਲਓ ਜੀਵਨ ਸਫਲਾ। ਦਰਬਾਰ ਸਾਹਿਬ ਦੇ ਕਰਾਉਣੇ ਦਰਸ਼ਨ, ਸੱਚਖੰਡ ਦੇ ਦਰਸ਼ਨ ਕਰ ਲਓ ਸੱਚਖੰਡ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆਜੋ ਲਾਈਵ, ਆਜੋ, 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 ਜੁੜ ਜੋ ਲਾਈਵ 'ਚ ਸੰਗਤ ਜੀ। ਲਾਈਵ ਚੱਲ ਰਿਹਾ, ਤੁਹਾਡੀਆਂ ਫੋਟੋਆਂ ਵੀ ਆ ਰਹੀਆਂ ਵਿੱਚ। ਜੁੜਨਗੇ ਹਲੇ, ਪਹਿਲਾਂ ਤਾਂ ਬਹੁਤ ਬਹੁਤ ਜੁੜ ਜਾਂਦੇ ਸੀ, ਹੁਣ ਮੈਂ ਜਦੋਂ ਦਾ ਲਾਈਵ ਛੱਡਿਆ ਉਦੋਂ ਦੇ ਫਿਰ ਹੌਲੀ ਹੌਲੀ ਜੁੜਦੇ ਆ। ਜੁੜ ਜਾਣੇ ਨੇ, ਪਈ ਜਾਣਾ ਉਹ 'ਚ, ਵੀਡੀਓ ਨੂੰ ਅਪਲੋਡ ਕਰ ਦੇਣਾ। ਵਾਹਿਗੁਰੂ ਜੀ ਲਿਖੋ ਜੀ ਸੰਗਤ ਜੀ, ਜਿਹੜੇ ਜੁੜ ਗਏ ਵੀਡੀਓ ਨੂੰ ਲਾਈਕ ਕਰ ਦਿਓ। ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ, ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਦੇ ਦਰਸ਼ਨ ਕਰੋ ਸੰਗਤ ਜੀ। ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਕਰਾਉਂਦੇ ਆ ਤੁਹਾਨੂੰ ਸੰਗਤ ਦੇ ਦਰਸ਼ਨ। ਬਹੁਤ ਖੁੱਲਾ ਡੁੱਲਾ ਹੈ, ਹਰਿਆਵਲ ਬਹੁਤ ਹੈ। ਸੰਗਤ ਇਨਸਾਨ ਸਾਹਿਬ ਦੇ ਦਰਸ਼ਨ ਕਰੋ ਜੀ, ਦਰਸ਼ਨ ਦੀਦਾਰੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮਾਹੀ ਬਲੌਗਰ ਜੀ, ਭੈਣੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਜੋ ਬਹੁਤ ਦਿਨਾਂ ਬਾਅਦ, ਪਤਾ ਕੀ ਹੈ ਭੈਣੇ, ਮੈਂ ਇੱਥੇ ਹਜੂਰ ਸਾਹਿਬ ਆਇਆ ਹੋਇਆ ਸੀਗਾ, ਮੈਂ ਕਿਹਾ ਚਲੋ ਲਾਈਵ ਕਰਕੇ ਦਰਸ਼ਨ ਵੀ ਕਰਾ ਦਈਏ ਸੰਗਤ ਨੂੰ ਆਪਾਂ ਵੀ।
ਬਿਲਕੁਲ ਦਰਬਾਰ ਸਾਹਿਬ ਦੇ ਸਾਹਮਣੇ ਆ, ਸਕਰੀਨ ਚੱਲਦੀ ਆ ਇਹ। ਤੇ ਵਾਹਿਗੁਰੂ ਲਿਖੋ ਜੀ, ਵਾਹਿਗੁਰੂ ਜੀ। ਕਿੱਥੇ ਯਾਤਰਾ ਕਰ ਰਹੇ ਹੋ ਵੀਰ ਜੀ? ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਅਬਚਲ ਨਗਰ ਨੰਦੇੜ। ਦਿਖਾਉਣਾ ਬਿਲਕੁਲ ਫਰੰਟ ਤੋਂ ਦਿਖਾਉਣਾ ਤੁਹਾਨੂੰ, ਦਰਸ਼ਨ ਕਰਾਉਣਾ। ਬਿਲਕੁਲ ਫਰੰਟ ਤੋਂ ਦਰਸ਼ਨ ਕਰਾ ਰਿਹਾ ਤੁਹਾਨੂੰ। ਇੱਕ ਸੈਕਿੰਡ, ਬਿਲਕੁਲ ਦਰਬਾਰ ਸਾਹਿਬ ਦੇ ਸਾਹਮਣੇ ਆ ਗਏ ਤੇ ਜ਼ੂਮ ਕਰਕੇ ਤੁਹਾਨੂੰ ਉੱਪਰ ਲਿਖਿਆ ਵਾ ਵੀ ਸਾਰਾ ਪੜ੍ਹਾਉਣਾਗਾ। ਇਹ ਦੇਖੋ ਜੀ, ਪੜ੍ਹਿਆ ਜਾ ਰਿਹਾ ਹੋਊਗਾ। ਮੌਸਮ ਬਹੁਤ ਵਧੀਆ ਮੈਨੇ, ਸਹੀ ਆ ਮੌਸਮ, ਆਪਣੇ ਨਾਲੋਂ ਗਰਮੀ ਘੱਟ ਹੀ ਆ। ਲਓ ਜੀ, ਕਰ ਲਓ ਦਰਸ਼ਨ ਦਿਦਾਰੇ ਘਰੇ ਬੈਠੇ ਹੀ। ਸੰਗਤ ਦੇ ਦਰਸ਼ਨ ਵੀ ਕਰੋ ਤੇ ਕਰੋ ਦਰਸ਼ਨ ਦੀਦਾਰੇ ਜੀ। ਬੋਲੋ ਵਾਹਿਗੁਰੂ, ਕਮੈਂਟਾਂ 'ਚ ਲਿਖ ਦਿਓ ਵਾਹਿਗੁਰੂ। ਹੁਣ ਤਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਕਰ ਲਓ ਦਰਸ਼ਨ ਦੀਦਾਰੇ, ਨੰਦੇੜ ਮਹਾਰਾਸ਼ਟਰ ਦੇ ਵਿੱਚ ਹੈ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨੰਦੇੜ। ਮਿੱਟੀ ਮਾਝੇ ਦੀ। ਵਾਹਿਗੁਰੂ ਜੀ ਭੈਣ ਜੀ, ਵਾਹਿਗੁਰੂ ਜੀ। ਕਰੋ ਦਰਸ਼ਨ ਦੀਦਾਰੇ। ਬਸ ਸਾਡੀ ਕੱਲ੍ਹ ਨੂੰ ਵਾਪਸੀ ਹੈ। ਤੁਸੀਂ ਕਿੰਨੇ ਦਿਨ ਪਹਿਲਾਂ ਟਿਕਟ ਬੁੱਕ ਕੀਤੀ ਸੀ? ਦੋ ਮਹੀਨੇ ਪਹਿਲਾਂ, ਪਹਿਲਾਂ ਖੁਦ ਹੀ ਕੀਤੀ ਸੀਗੀ ਦੋ ਮਹੀਨੇ ਪਹਿਲਾਂ ਟਿਕਟ ਬੁੱਕ। ਤੇ ਹੁਣ ਸੰਗਤ ਇੱਥੇ ਬਹੁਤ ਜੁੜ ਜਾਣੀ ਹੈ। ਹੁਣ ਸੰਗਤ ਹਾਲੇ ਬਹੁਤ ਥੋੜ੍ਹੀ ਹੈ, ਹੁਣ ਰਹਿਰਾਸ ਜਿਉਂ ਜਿਉਂ ਸ਼ੁਰੂ ਹੋਊਗੀ ਬਹੁਤ ਸੰਗਤ ਹੋ ਜਾਂਦੀ ਹੈ। ਤੇ ਦੋ ਮਹੀਨੇ ਪਹਿਲਾਂ ਬੁੱਕ ਕੀਤੀ ਸੀਗੀ। ਰਜਿੰਦਰ ਭੈਣ ਨੂੰ, ਰਜਿੰਦਰ ਭੈਣ ਸਤਿ ਸ੍ਰੀ ਅਕਾਲ ਬੁਲਾ ਰਹੇ ਆ ਬਈ ਮਾਹੀ ਜੀ। ਤੇ ਦਰਸ਼ਨ ਦੀਦਾਰੇ ਕਰ ਲਓ ਕਰਾਂ ਸਾਰੇ, ਕਰ ਲਓ ਦਰਸ਼ਨ ਦੀਦਾਰੇ। ਤੇ ਹੋਰ ਵੀ ਘੁੰਮ ਕੇ ਦਿਖਾ ਦਿੰਦਾ। ਦੇਖੋ ਸੰਗਤ, ਬਸ ਹੁਣ ਸੰਗਤ ਆਉਣੀ ਸ਼ੁਰੂ ਹੋ ਗਈ। ਛੇ ਕੁ ਵਜੇ ਰਹਿਰਾਸ ਸਟਾਰਟ ਹੋ ਜਾਂਦੀ ਆ ਤੇ ਸੰਗਤ ਸ਼ੁਰੂ ਹੋ ਜਾਣੀ ਆ ਹੁਣ ਆਉਂਦੀ। ਮੈਂ ਕਿਹਾ ਚਲੋ ਆਪਾਂ ਤਾਂ ਮੇਰਾ YouTube ਛੱਡਿਆ ਵਾ ਹੀ ਸੀਗਾ, ਹੁਣ ਵੀਡੀਓ ਵੂਡੀਓ ਬਣਾਉਣੀ ਆ, ਪਰ ਮੈਂ ਆਖਿਆ ਚਲੋ ਆਪਾਂ ਆਏ ਆ ਐਡੀ ਦੂਰ ਤੇ ਦਿਖਾ ਵੀ ਦਈਏ ਸੰਗਤ ਨੂੰ, ਤਾਂ ਦਰਸ਼ਨ ਕਰਾ ਦਈਏ ਜਿਹੜੇ ਆਉਣਗੇ।
ਉਹਨਾਂ ਨੂੰ ਦਰਸ਼ਨ ਕਰ ਲੈਣਗੇ। ਸਾਡੀ ਪਾਰਟੀ ਹੋ ਬੈਠੀ ਆ, ਚੱਲਦੇ ਆ ਹੁਣ ਉਹਨਾਂ ਕੋਲ ਨੂੰ। ਉਹ ਕਹਿੰਦੇ ਸੀਗੇ ਠਹਿਰ ਕੇ ਚੱਲਦੇ ਆ, ਹਲੇ ਉੱਪਰ ਧੁੱਪ ਆ ਗਈ, ਉੱਥੇ ਜਾ ਕੇ ਮੱਥਾ ਟੇਕ ਕੇ ਹਾਜ਼ਰੀ ਭਰਾਂਗੇ। ਰਹਿ ਰਾਹ 'ਚ ਡੇਲੀ ਹਾਜ਼ਰੀ ਭਰਦੇ ਆ। ਸਾਨੂੰ ਅਸੀਂ ਚੌਦਾਂ ਤਰੀਕ ਨੂੰ ਆਏ ਸੀ, ਕੱਲ੍ਹ ਦੀ ਵਾਪਸੀ ਆ ਸਾਡੀ। Thank you ਵੀਰ ਜੀ, ਦਰਸ਼ਨ ਕਰਾਉਣ ਲਈ ਧੰਨਵਾਦ ਤੁਹਾਡਾ ਜੀ, ਜਿਨ੍ਹਾਂ ਨੇ ਦਰਸ਼ਨ ਕੀਤੇ। ਸਾਡਾ ਫਰਜ਼ ਸੀ, ਆਪਦਾ ਫਰਜ਼ ਅਦਾ ਕੀਤਾ। ਇਹ ਸਾਡੇ ਮੈਂਬਰ ਸਾਡੇ ਨਾਲ ਦੇ ਬੈਠੇ, ਇਹ ਸਾਡੇ ਭਾਗ ਸਿੰਘ ਜੀ, ਸਾਡੇ ਆਫਿਸ ਦੇ ਇੰਚਾਰਜ, ਇਹ ਸਾਡੀ ਮੈਡਮ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ ਦਰਸ਼ਨ ਕਰਾਉਣ ਲਈ। ਇਹ ਲਾਈਵ ਚੱਲੂਗਾ, ਦੇਖੋ ਕੈਮਰੇ ਲਾ ਰਿਹਾ, ਲਾਈਵ ਚੱਲੂਗਾ ਇੱਥੋਂ। ਤੇ ਤੁਹਾਡਾ ਧੰਨਵਾਦ ਹਾਜ਼ਰੀ ਭਰਨ ਲਈ। ਆਪਣਾ ਫਰਜ਼ ਸੀ, ਆਪਾਂ ਆਪਣਾ ਫਰਜ਼ ਅਦਾ ਅਦਾ ਕੀਤਾ। ਤੁਹਾਨੂੰ ਦਰਸ਼ਨ ਕਰਾਉਣੇ ਚਾਹੇ ਮੇਰੇ ਇੱਕਦਮ ਦਿਮਾਗ 'ਚ ਆ ਗਿਆ। ਇੱਕ ਦਿਨ ਮੈਂ ਪਹਿਲਾਂ ਲਾਈਵ ਚਲਾਇਆ ਸੀ ਤੇ ਅੱਜ ਕਰਾਇਆ। ਦੇਖੋ ਲਾਈਵ ਚੱਲ ਰਿਹਾ ਇੱਥੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ, ਕੈਮਰੇ ਫਿੱਟ ਕਰਤੇ ਆ ਇਹਨਾਂ ਨੇ, ਲਾਈਵ ਚੱਲ ਰਿਹਾ ਨਾਲ ਦੀ ਨਾਲ। ਆਪਣੇ ਟੀਵੀਆਂ ਟੀਵੀ ਤੇ ਚੱਲ ਰਿਹਾ ਹੋਏਗਾ ਹਨਾ। ਹਾਂ, ਇੱਥੇ ਹਰਿਆਵਲ ਬਹੁਤ ਆ, ਦਰਖਤ ਬਹੁਤ ਲੱਗੇ ਹੋਏ ਆ। ਐਮ ਐਸ ਮੇਰੇ ਭਾਬੀ ਜੀ, ਹਾਂਜੀ ਹਾਂਜੀ। ਇਹ ਬੈਠੇ ਆ ਹਲੇ, ਕਹਿੰਦੇ ਚੱਲ ਠਹਿਰ ਕੇ, ਉੱਪਰ ਧੁੱਪ ਸੀਗੀ ਹਲੇ, ਜਿੱਥੇ ਬਹਿਣਾ ਜਾ ਕੇ। ਹੁਣ ਤਾਂ ਸੰਗਤ ਬਹੁਤ ਆ ਰਹੀ ਆ। ਮੈਂ ਕਿਹਾ ਚੱਲ ਠਹਿਰ ਕੇ ਚੱਲਦੇ ਆ। ਲਾਈਵ ਦਿਖਾਇਆ ਤੁਹਾਨੂੰ। ਹਾਂਜੀ ਵਾਹਿਗੁਰੂ ਜੀ। ਦੇਖੋ ਜੀ, ਉੱਪਰ ਵੀ ਦਰਸ਼ਨ ਕਰਾਉਂਗਾ ਦਰਬਾਰ ਸਾਹਿਬ ਦੇ। ਹਲੇ ਠਹਿਰ ਕੇ ਚੱਲਦੇ ਆ ਉਧਰ। ਚੱਲੀਏ, ਹਲੇ ਸੀੜ ਆ ਉੱਥੇ ਵਧੀਆ। ਨਹੀਂ ਭੀੜ ਬਹੁਤ ਹੋ ਜਾਣੀ ਹੈ, ਨਹੀਂ ਹੈਨਾ, ਹੋਰ ਭੀੜ ਬਹੁਤ ਹੋ ਜਾਣੀ ਹੈ, ਨਹੀਂ ਫਿਰ ਮੱਥਾ ਟੇਕਣਾ ਔਖਾ ਹੋ ਜਾਂਦਾ। ਹਾਂ, ਮੈਂ ਦੂਸਰੀ ਵਾਰ ਆਇਆ। ਮੈਨੇ ਪਹਿਲੀ ਵਾਰ ਆਏ ਸੀਗੇ ਗਿਆ ਬਾਰਾਂ ਮਾਰਚ ਨੂੰ, ਐਤਕੀ ਆਏ ਚੌਦਾਂ ਮਾਰਚ ਨੂੰ। ਪਿਛਲੀ ਵਾਰ ਮੁੜੇ ਸੀਗੇ ਬਾਈ ਮਾਰਚ ਨੂੰ, ਐਤਕੀ ਮੁੜ ਰਹੇ ਹਾਂ ਚੌਵੀ ਮਾਰਚ ਨੂੰ, ਇੱਥੋਂ ਮੁੜਾਂਗੇ।
ਅਗਲੀ ਵਾਰ ਫੇਰ ਆਉਣਾ, ਵਾਹਿਗੁਰੂ ਸੁੱਖ ਰੱਖੇ। ਉਹ ਮੈਂ ਚੱਪਲ ਕਿੱਥੇ ਲਾਹੀ? ਅੱਛਾ, ਉਹ ਲਾਤੀਆਂ ਮੈਂ, ਉਹ ਉਧਰ ਲਾਇਆ ਮੈਂ ਚੱਪਲ। ਵੀਰ ਜੀ ਇੱਥੇ ਜੂਨ ਜੁਲਾਈ, ਹਾਂ ਇੱਥੇ ਆਪਣੇ ਨੂੰ ਫੇਰ ਵੀ ਮੌਸਮ ਭੈਣੇ ਸਹੀ ਹੁੰਦਾ। ਇੱਥੇ ਕੀ ਹੈ ਨਾ, ਆਪਣੇ ਜਿਵੇਂ ਚਿਪਚਿਪੀ ਜੀ ਗਰਮੀ ਹੁੰਦੀ ਹੈ, ਇਸ ਤਰ੍ਹਾਂ ਦੀ ਨਹੀਂ ਹੁੰਦੀ ਗਰਮੀ, ਪਰ ਗਰਮੀ ਤਾਂ ਹੁੰਦੀ ਆ, ਪਰ ਇੰਨੀ ਨਹੀਂ ਹੁੰਦੀ, ਸਹੀ ਆ, ਕੋਈ ਜ਼ਿਆਦਾ ਨਹੀਂ ਗੀ, ਸਹਿਣਯੋਗ ਹੋ ਜਾਂਦੀ ਹੈ, ਕੋਈ ਚੱਕਰ ਨਹੀਂ ਹੈ। ਇੱਥੇ ਮੌਸਮ ਵਧੀਆ ਹੁੰਦਾ ਸਗੋਂ, ਤੇ ਜੇ ਜ਼ਿਆਦਾ ਗਰਮੀ ਪੈ ਜਾਂਦੀ ਹੈ, ਮੀਂਹ ਪੈ ਜਾਂਦਾ ਇੱਥੇ। ਮੌਸਮ ਬਹੁਤ ਵਧੀਆ ਇੱਥੇ। ਤੇ ਉੱਪਰ ਨੂੰ ਤਾਂ ਬਣਾਉਣ ਨਹੀਂ ਦਿੰਦੇ, ਤੇ ਮੈਂ ਜੇਬ 'ਚ ਰੱਖ ਕੇ ਲੈ ਕੇ ਜਾਊਂਗਾ, ਲਾਈਵ ਇਦਾਂ ਹੀ ਚੱਲੂਗਾ, ਤੁਸੀਂ ਦਰਬਾਰ ਸਾਹਿਬ 'ਤੇ ਦਰਸ਼ਨ ਕਰ ਲਿਓ। ਮੈਂ ਹੀ ਲਾਈਵ ਚੱਲਦੇ ਨੂੰ ਜੇਬ 'ਚ ਪਾ ਲੈਣਾ ਇਹਨੂੰ ਫੋਨ ਨੂੰ। ਤੇ ਇਹ ਕੁਛ ਸੰਗਤ ਇੱਥੇ ਬਹਿ ਜਾਂਦੀ ਹੈ ਥੱਲੇ, ਤੇ ਉੱਪਰ ਮੈਂ ਤੁਹਾਨੂੰ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਾਊਂਗਾ, ਬਣੇ ਰਹੋ ਤੁਸੀਂ। ਮੈਂ ਜੇਬ 'ਚ ਪਾ ਲੂੰਗਾ, ਹਾਲੇ ਮੈਂ ਹੱਥ ਧੋ ਲਾਂ ਪਹਿਲਾਂ। ਕਿਤੇ ਚੱਲਦਾ ਵੀ ਆ ਹੁਣ ਮੂਹਰੇ ਜੇਬ, ਅੱਛਾ ਕੈਮਰਾ ਉੱਪਰ ਹੀ ਆ, ਚੱਲੂਗਾ ਹਨਾ ਲਾਈਵ। ਹੁਣ ਅਸੀਂ ਚੱਲੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ, ਤੇ ਤੁਸੀਂ ਵੀ ਆਪਦਾ ਲਾਈਵ ਦੇਖ ਲਿਓ ਨਾਲ ਦੀ ਨਾਲ। ਤੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਜੀ ਵਾਹਿਗੁਰੂ ਜੀ, ਸਤਨਾਮ ਜੀ ਵਾਹਿਗੁਰੂ ਜੀ। ਸਹੀ ਦਿਖ ਰਿਹਾ? ਧੰਨ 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 ਧੰਨ, ਠੀਕ ਆ, ਹਾਂਜੀ ਠੀਕ ਰਿਹਾ ਤਾਂ ਸਹੀ ਦਿਖ ਰਿਹਾ ਤਾਂ ਐਂ ਮੈਂ ਜੇਬ 'ਚ ਪਾ ਲੈਣਾ, ਦਰਬਾਰ ਸਾਹਿਬ ਦੇ ਦਰਸ਼ਨ ਹੋ ਜਾਣਗੇ ਤੁਹਾਨੂੰ। ਤੂੰ ਤਾਂ ਅੰਦਰ ਬਣਾਉਣ ਨਹੀਂ ਦਿੰਦੇ, ਆਪਾਂ ਐਂ ਬਣਾਵਾਂਗੇ। ਬਣੇ ਰਹੋ ਤੇ ਵੀਡੀਓ ਐਂ ਜਾਰੀ ਰੱਖਿਓ ਤੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣਾ ਤੁਹਾਨੂੰ। ਵਾਹਿਗੁਰੂ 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 ਜੀ, ਸਤਨਾਮ ਜੀ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੁਣ ਰਸ਼ ਘੱਟ ਆ, ਨਹੀਂ ਰਸ਼ ਬਹੁਤ ਜ਼ਿਆਦਾ ਹੋ ਜਾਂਦਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ ਵਾਹਿਗੁਰੂ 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 ਵਾਹਿਗੁਰੂ, ਸਤਨਾਮ ਜੀ ਵਾਹਿਗੁਰੂ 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 ਜੀ, ਸਤਨਾਮ ਜੀ ਵਾਹਿਗੁਰੂ, ਸਤਨਾਮ। ਬਿਲਕੁਲ ਮੂਹਰੇ ਜਾ ਕੇ ਕਰਾਉਂਗਾ ਦਰਸ਼ਨ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸਤਨਾਮ ਸਤਨਾਮ। ਵਾਹਿਗੁਰੂ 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 ਜੀ। ਅੱਗੇ ਜਾ ਰਹੇ ਹਾਂ ਬਿਲਕੁਲ। ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ।